ਇਹ ਹੈ ਜੀ wifi radio. ਇਹਦੇ ਵਿੱਚ ਚੱਲਦੇ ਹਨ ਪੂਰੇ ਵਰਲਡ ਦੇ ਸਟੇਸ਼ਨਸ, ਐਫ ਐਮ ਰੇਡੀਓ। ਸੋ ਇਸ ਦੀ ਆਪਾਂ ਆਵਾਜ਼ ਬੰਦ ਕਰ ਦਿੰਦੇ ਹਾਲੇ ਤਾਂ ਕਿ ਕਾਪੀਰਾਈਟ ਨਾ ਆਵੇ। ਸੋ ਆਪਾਂ ਦੇਖਦੇ ਹਾਂ ਕਿ ਇਹ 'ਚ ਬਹੁਤ ਸਾਰੇ ਸਟੇਸ਼ਨ ਜਿਹੜੇ ਚੱਲਦੇ ਨੇ। ਇਹਦੇ ਵਿੱਚ ਗੁਰਬਾਣੀ ਦੇ ਸਟੇਸ਼ਨ ਵੀ ਚੱਲਦੇ ਨੇ ਦੇਖੋ, ਅਤੇ ਨਾਲ ਲੋਕਲ ਰੇਡੀਓ ਸਟੇਸ਼ਨ ਵੀ ਇਸ ਵਿੱਚ ਚੱਲਦੇ ਨੇ। ਵਰਲਡ ਦੇ ਘੱਟੋ ਘੱਟ ਸੱਤਰ ਅੱਸੀ ਪਰਸੈਂਟ ਇਹਦੇ ਵਿੱਚ ਐਡ ਹੁੰਦੇ ਆ। ਕੋਈ ਐਂਟੀਨੇ ਦੀ ਲੋੜ ਨਹੀਂ, ਘਰ ਵਿੱਚ ਇੰਟਰਨੈਟ ਹੈਗਾ ਤਾਂ ਤੁਸੀਂ ਇਹਦੇ ਨੂੰ ਚਲਾ ਸਕਦੇ ਹੋ। ਇਹ ਹੈ wifi internet radio. ਇਹਦੇ ਵਿੱਚ ਧਾਰਮਿਕ ਲਾਈਵ ਗੁਰਬਾਣੀ ਗੁਰਦੁਆਰਾ ਸਾਹਿਬ ਤੋਂ ਜਿਹੜੀ ਚੱਲਦੀ ਹੈਗੀ ਆ, ਉਹ ਵੀ ਵਿੱਚ ਆਉਂਦੀ ਹੈ, ਅਤੇ ਲੋਕਲ ਸਟੇਸ਼ਨ ਜਾਂ ਜਿਹੜੇ ਵਿਦੇਸ਼ਾਂ ਦੇ ਜਿਹੜੇ ਹਿੰਦੀ, ਪੰਜਾਬੀ, ਇੰਗਲਿਸ਼ ਕੋਈ ਵੀ ਨਿਊਜ਼ ਚੈਨਲ ਆ ਜਾਂ ਗੀਤਾਂ ਦੇ ਆ ਰੇਡੀਓ ਸਟੇਸ਼ਨ, ਉਹ ਵੀ ਵਿੱਚ ਆਉਂਦੇ ਆ। ਯਾਨੀ ਇਹ ਖਰੀਦ ਆਪਾਂ ਲੈ ਕੇ ਅਤੇ ਕੋਈ ਵੀ ਆਪਾਂ ਰੇਡੀਓ ਸਟੇਸ਼ਨ ਜਿਹੜੇ ਉਹ ਲਗਾ ਸਕਦੇ ਹਾਂ। ਸੋ ਇਹ ਇਸ ਵਾਸਤੇ ਹੀ ਦਿਖਾਉਣ ਲੱਗਾ ਕਿ ਕਈ ਵਾਰੀ ਇਹ ਮੈਸੇਜ ਵਿੱਚ ਡਿਮਾਂਡ ਹੁੰਦੀ ਹੈ ਕਿ ਇਹ ਸਾਨੂੰ ਦੱਸੋ ਕਿ ਜਿਹੜੇ ਗੁਰਬਾਣੀ ਦੇ ਲਾਈਵ ਚੈਨਲ ਜਿਹੜੇ ਚੱਲਦੇ ਆ ਰੇਡੀਓ ਸਟੇਸ਼ਨਸ। ਅਸੀਂ ਅਸੀਂ ਪਹਿਲਾਂ ਜਾਵਾਂਗੇ, ਜਿੱਦਾਂ ਤੁਹਾਨੂੰ ਮੀਨੂ ਦਿਖਾ ਦੇਵਾਂ। ਦੇਖੋ, ਇਹ ਹੈਗਾ ਜਿਹੜਾ internet radio. ਅੱਗੇ ਹੈਗਾ ਮੀਡੀਆ ਸੈਂਟਰ, ਜਿੱਦਾਂ ਆਪਾਂ ਵਿੱਚ ਪਿੱਛੋਂ ਦੀ ਇਨ ਪਲੱਗ ਲਾ ਕੇ ਤਾਰ ਲਾ ਦਿੰਦੇ ਹਾਂ ਤਾਂ ਉਹ ਮੀਡੀਆ ਰਾਹੀਂ ਜਾਂ ਮੋਬਾਇਲ ਨੂੰ ਆਪਾਂ ਕਨੈਕਟ ਕਰ ਲੈਂਦੇ ਹਾਂ ਬਲੂਟੁੱਥ ਰਾਹੀਂ, ਉਹ ਸਾਡਾ ਮੀਡੀਆ ਬਣ ਜਾਂਦਾ। ਉਹਦੇ ਰਾਹੀਂ ਵੀ ਅਸੀਂ ਸਪੀਕਰ ਦੇ ਤੌਰ 'ਤੇ ਯੂਜ਼ ਕਰ ਸਕਦੇ ਹਾਂ ਆਪਾਂ ਉਹਨੂੰ। ਸੋ ਤੀਸਰਾ ਹੈਗਾ ਇਨਫੋਰਮੇਸ਼ਨ ਸੈਂਟਰ। ਇਹ ਇਹਦੇ ਬਾਰੇ ਇਨਫੋਰਮੇਸ਼ਨ ਹੈ, ਕਿਹੜਾ ਜਿੱਦਾਂ ਹੈਗਾ ਆਹ ਕਿਹੜਾ ਵਰਜ਼ਨ ਆ ਜਾਂ ਸਮਥਿੰਗ ਹੈ ਨਾ। ਇਹਨੂੰ ਥੋੜ੍ਹਾ ਜਿਹਾ ਆਪਾਂ ਸੈਟਅਪ ਕਰ ਲੈਂਦੇ ਹਾਂ ਦਾ ਤਾਂ ਕਿ ਦਿਖਾਈ ਦੇਵੇ ਚੰਗੀ ਤਰ੍ਹਾਂ। ਆਕਸ ਜਿਹੜਾ ਬਾਹਰੋਂ ਆਪਾਂ ਜਿਹੜਾ ਤਾਰ ਲਾ ਕੇ ਇਨਪੁਟ ਦੇਣੀ ਉਹ ਹੁੰਦੀ ਆ, ਜਿੱਦਾਂ ਬਾਹਰੋਂ ਮੋਬਾਇਲ ਨਾਲ ਜਾਂ ਪਿੱਛੇ ਇਹਦੇ ਯੂ ਐਸ ਬੀ ਨਹੀਂ ਲੱਗਦੀ, ਪਰ ਮੋਬਾਇਲ ਜ਼ਰੂਰ ਲੱਗਦਾ ਇਹਦੇ ਵਿੱਚ। ਮੋਬਾਇਲ ਨੂੰ ਆਪਾਂ ਕਨੈਕਟ ਕਰ ਸਕਦੇ ਹਾਂ। ਬਲੂਟੁੱਥ ਰਾਹੀਂ ਵੀ ਅਟੈਚ ਕਰ ਸਕਦੇ ਹਾਂ, ਆਪਣਾ ਬਲੂਟੁੱਥ ਵੀ ਰਾਹੀਂ ਜੋੜ ਸਕਦੇ ਹਾਂ। ਕਨ ਕਨਫੀਗਰੇਸ਼ਨ ਹੁੰਦੀ ਜਿਹੜੀ ਆਪਾਂ ਇੰਟਰਨੈਟ ਨੂੰ wifi ਨਾਲ ਇਹਨੂੰ ਜੋੜਨਾ wifi ਨਾਲ, ਉਹ ਹੋ ਗਈ ਕਨਫੀਗਰੇਸ਼ਨ, ਇਹਦੇ ਵਿੱਚ ਜਾ ਕੇ ਆ ਜਾਣੀ ਆ।
ਕਨਫੀਗਰੇਸ਼ਨ ਅੱਗੇ ਟਾਈਮ ਡਿਸਪਲੇ ਵਗੈਰਾ ਠੀਕ ਕਰਨਾ, ਟਾਈਮ ਠੀਕ ਕਰਨਾ, ਵਿੱਚ ਘੜੀ ਵੀ ਆਉਂਦੀ ਆ। ਅਤੇ ਮੈਨੇਜ ਮਾਈ ਮੀਡੀਆ ਜਿਹੜਾ ਹੁੰਦਾ ਪਿੱਛੇ ਲੱਗਾ, ਨੈਟਵਰਕ, ਇੰਟਰਨੈਟ, ਡੇਟ ਟਾਈਮ ਠੀਕ ਕਰਨਾ ਅਤੇ ਅਲਾਰਮ, ਸਵੇਰੇ ਕਿਹੜਾ ਸਟੇਸ਼ਨ ਲਾਉਣਾ ਤੁਸੀਂ, ਟਾਈਮਰ ਕਿੰਨੇ ਵਜੇ ਸਟੋਪ ਹੋ ਜਾਵੇ ਅਤੇ ਲੈਂਗੁਏਜ ਕਿਹੜੀ ਆ, ਡਿਮਰ ਜਿੱਦਾਂ ਕਿੰਨੀ ਕੁ ਰੋਸ਼ਨੀ ਰੱਖਣੀ ਸਕਰੀਨ ਦੀ ਅਤੇ ਡਿਸਪਲੇ ਕੀ ਕੀ ਕਰਨਾ, ਪਾਵਰ ਮੈਨੇਜਮੈਂਟ, ਸਲੀਪ ਟਾਈਮਰ, ਆਪਾਂ ਵਿੱਚ ਪੜ੍ਹ ਵੀ ਸਕਦੇ ਹਾਂ ਕੀ ਕੀ ਹੈਗਾ, ਵੈਦਰ ਦੀ ਇਨਫੋਰਮੇਸ਼ਨ ਵੀ ਨਾਲ ਆਉਂਦੀ ਆ। ਅਤੇ local radio setup, playback setup, device, equalizer, ਕਿੱਦਾਂ ਦੀ ਸਾਊਂਡ ਸਾਨੂੰ ਚਾਹੀਦੀ ਆ, resume when power on, software update, software update ਆਪਾਂ ਕਰਨੀ ਨਹੀਂ। ਸੋ ਇਸ ਤਰ੍ਹਾਂ ਇਹ ਜਿਹੜੀ ਸੈਟਅਪ ਹੈਗੀ। ਸਭ ਤੋਂ ਪਹਿਲਾਂ ਇੰਟਰਨੈਟ ਇਹਨੂੰ ਸੈਟਅਪ ਕਰ ਲੈਣਾ ਤੁਸੀਂ, ਜਿਹੜਾ ਇੰਟਰਨੈਟ ਇਹ ਸੈਟਅਪ ਕਰਨਾ ਤੁਸੀਂ, ਜਿਹੜਾ ਤੁਹਾਡਾ ਇੰਟਰਨੈਟ ਹੈਗਾ। ਆਹ ਰਿਮੋਟ ਵੀ ਹੈਗਾ ਇਹਦਾ ਜਿਹੜਾ, ਆਹ ਤੁਹਾਨੂੰ ਦੱਸਦੇ ਹਾਂ। ਦੇਖੋ, ਇਹਦੇ ਰਾਹੀਂ ਵੀ ਆਪਾਂ ਆਪਣਾ ਇੰਟਰ ਕਰ ਸਕਦੇ ਹਾਂ ਜਿਹੜਾ ਪਾਸਵਰਡ ਹੈ ਉਹਦਾ wifi ਦਾ ਇੰਟਰਨੈਟ ਜਿਹੜਾ, ਉਹ ਆਪਾਂ ਰਿਮੋਟ ਰਾਹੀਂ ਆਪਾਂ ਜਿਹੜਾ ਇਹ ਇੰਟਰ ਕਰਨਾ ਪਾਸਵਰਡ ਅਤੇ ਕਨੈਕਟ ਕਰ ਲੈਣਾ wifi ਨਾਲ। ਇਹਨੂੰ ਤਾਰ ਲਾਉਣ ਦੀ ਕੋਈ ਲੋੜ ਨਹੀਂ ਹੈ, ਠੀਕ ਹੈ। ਸੋ ਆਪਾਂ ਰਿਮੋਟ ਨਾਲ ਹੀ ਇਹਨੂੰ ਚਲਾਉਣਾ ਹੈਗਾ, ਜਿੱਦਾਂ ਰਿਮੋਟ ਨਾਲ ਦੇਖੋ ਚੱਲਦਾ ਹੈਗਾ, ਆਹ ਦੇਖੋ ਰਿਮੋਟ ਨਾਲ ਚਲਾ ਰਿਹਾ। ਸੋ ਆਪਾਂ ਇਸ ਵੇਲੇ ਜਾਣਾ ਹੈਗਾ internet radio 'ਤੇ ਆਪਾਂ ਚਲੇ ਜਾਣਾ। ਆਹ ਦੇਖੋ internet radio, ਠੀਕ ਆ, ਇੰਟਰ ਕਰਨਾ। ਇਹਦੇ ਵਿੱਚ ਜਿਹੜੇ ਤੁਸੀਂ ਸੇਵ ਕੀਤੇ ਹੋਣੇ ਜਿੱਦਾਂ ਉਹ ਉਹ ਆਈ ਜਾਣੇ। ਜਿੱਦਾਂ ਆਹ ਦੇਖੋ ਆਪਾਂ ਸਿੱਖ ਨੈਟ ਰੇਡੀਓ, ਸਿੱਖ ਕੀਰਤਨ ਰੇਡੀਓ, ਜਿੱਦਾਂ ਆਪਾਂ ਜੇ ਸਿੱਖ ਕੀਰਤਨ ਸੁਣਨਾ ਤਾਂ ਕਲਿੱਕ ਕਰ ਦੇਣਾ, ਇਹ ਕਨੈਕਟ ਹੋ ਰਿਹਾ।
ਲੈ ਪੌਣ ਗੁਜਰੇ ਗਿਆਨੀ।
ਸੋ ਇਸ ਤਰ੍ਹਾਂ ਜਿਹੜਾ ਆਪਾਂ ਆਵਾਜ਼ ਨਹੀਂ ਕਰਨੀ ਤਾਂ ਕਿ ਕਾਪੀਰਾਈਟ ਨਾ ਆ ਜਾਵੇ ਵਿੱਚ। ਇਹਦੇ ਵਿੱਚ ਅਸੀਂ ਜਿਹੜੇ ਸੇਵ ਕੀਤੇ ਹੈਗੇ, ਜਿੱਦਾਂ ਕੈਲ ਕੈਨੇਡਾ ਦੇ ਗੁਰਦੁਆਰੇ ਸਾਹਿਬ ਥੋੜ੍ਹੇ ਹੈਗੇ ਹਨ ਉੱਥੇ ਲਾਈਵ ਜਿਹੜੇ, Dashmesh culture centre Calgary, radio Afsana, ਜਿੱਦਾਂ ਹੀ ਇਹ ਤੁਹਾਡੀ ਤੁਸੀਂ ਆਪਣੀ ਮਰਜ਼ੀ ਨਾਲ ਵੀ ਕਰ ਸਕਦੇ ਆ, ਇੰਗਲਿਸ਼ ਰੇਡੀਓ ਕਰ ਸਕਦੇ ਆ, ਪੰਜਾਬੀ ਰੇਡੀਓ, ਜਿਹੜੇ ਵੀ ਤੁਸੀਂ ਰੇਡੀਓ ਚਾਹੋ, ਜਿਹੜੀ ਬੋਲੀ 'ਚ ਚਾਹੋ ਉਹ ਕਰ ਸਕਦੇ ਆ, ਹਿੰਦੀ, ਪੰਜਾਬੀ, ਉਰਦੂ। ਸੋ ਇਹਦੇ ਵਿੱਚ ਜਿਹੜਾ ਆਪਾਂ ਜਾਣਾ ਹੈਗਾ, ਜੇ ਆਪਾਂ ਰੇਡੀਓ ਲੱਭਣੇ ਤਾਂ ਆਪਾਂ ਲੋਕਲ ਰੇਡੀਓ ਦੇ ਵਿੱਚ ਵੀ ਜਾ ਸਕਦੇ ਹਾਂ। ਦੇਖੋ ਇਹਦੇ ਵਿੱਚ ਕੰਟਰੀ ਟਾਈਪ ਵੀ ਜਾ ਸਕਦੇ ਹਾਂ, ਕਿਹੜੀ ਕੰਟਰੀ ਦਾ ਤੁਸੀਂ ਲੈਣਾ ਹੈਗਾ, ਠੀਕ ਹੈ ਨਾ।
ਰੇਡੀਓ ਸਟੇਸ਼ਨ ਮਿਊਜ਼ਿਕ, ਇਹ ਤੁਸੀਂ ਗਲੋਬਲ ਜਿੱਦਾਂ top ten, top twenty global. Light ਸਹੀ ਤਰ੍ਹਾਂ ਨਹੀਂ ਆ ਰਹੀ, ਮੈਂ ਤਾਂ ਟੇਢਾ ਕਰ ਰਿਹਾ ਹੈਗਾ ਥੋੜ੍ਹਾ ਜਿਹਾ ਸਲਾਈਟ ਸਮਤਰਾ। ਆਹ ਦੇਖੋ, ਇਹ ਜਿਹੜੇ ਦੇਖੋ radio stations global top twenty, ਜਾਂ ਕਿ ਜਿਹੜੀ ਜਨਰੇਸ਼ਨ ਦੇ ਅਸੀਂ ਨਿਊਜ਼, ਮਿਊਜ਼ਿਕ, ਸਪੀਚੁਅਲਸ ਦੇਖੋ, ਨਿਊ ਦੇਖੋ ਜਨਰੇਸ਼ਨ ਵਿੱਚ ਆ ਗਈ, ਕਿਹੜੀ ਕਿਹੜੀ ਜਨਰੇਸ਼ਨ ਦਾ ਤੁਸੀਂ ਸੁਣਨਾ ਚਾਹੁੰਦੇ ਆ ਨਾ, ਉਹ ਤੁਸੀਂ ਕਮੇਡੀ, ਕਮਿਊਨਿਟੀ, ਕੰਟਰੀ, ਡਾਂਸ ਲਈ ਕੋਈ ਵੀ ਧਾਰਮਿਕ ਰੇਡੀਓ ਜਿੱਦਾਂ ਹੈ ਨਾ, ਉਹਦੇ ਵਿੱਚ ਵੀ ਆ ਜਾਣੇ। ਅਤੇ ਜੇ ਤੁਸੀਂ ਕੰਟਰੀ ਵਾਈਡ ਜਿੱਦਾਂ ਕਰਨਾ ਚਾਹੁੰਦੇ ਆ ਤਾਂ ਆਹ ਕੰਟਰੀ ਵਾਈਡ ਆ। ਇਹਦੇ ਵਿੱਚ ਇੱਕ ਏਸ਼ੀਆ, ਅਫਰੀਕਾ, ਮਹਾਂਦੀਪ, ਇਹ ਮਹਾਂਦੀਪ ਆ ਗਏ ਅੱਗੇ ਛੇ ਸੱਤ, ਠੀਕ ਹੈ। ਇਹਨਾਂ ਵਿੱਚ ਕਿਹੜਾ ਕਿਹੜਾ ਲੈਣਾ ਤੁਸੀਂ? ਆ ਗਿਆ South America, Ocean Pacific Pacific, North America, North America ਯਾਨੀ Canada, Middle East, Europe, Asia. So ਆਪਾਂ ਜਿਹੜੇ ਮੋਸਟਲੀ ਏਸ਼ੀਆ ਦੇ ਜਿੱਦਾਂ ਸੁਣਦੇ ਹਾਂ ਜਾਂ ਨਾਰਥ ਅਮਰੀਕਾ ਦੇ ਜਾਂ ਅਮਰੀਕਾ ਦੇ। ਸੋ ਏਸ਼ੀਆ ਵਿੱਚ ਕਿਹੜੇ ਕਿਹੜਾ, ਏਸ਼ੀਆ ਵਿੱਚ ਆਪਾਂ ਇੰਡੀਆ ਦੇ ਮੋਸਟਲੀ ਸੁਣਦੇ, ਠੀਕ ਹੈ ਨਾ। ਏਸ਼ੀਆ ਵਿੱਚ ਇੰਡੀਆ, ਰਿਮੋਟ ਤੋਂ ਹੀ ਆਪਾਂ ਕਰ ਰਹੇ ਹਾਂ। ਇਹਦੇ ਵਿੱਚ ਕਿਹੜੇ ਕਿਹੜੇ ਇੰਡੀਆ ਦੇ ਆ? ਹਿੱਟਸ, ਨਿਊਜ਼, ਰਿਲੀਜੀਅਸ ਆਪਾਂ ਦੇਖ ਲੈਂਦੇ ਹਾਂ। ਦੇਖੋ ਰਿਲੀਜੀਅਸ ਆ ਗਿਆ। ਇਹਦੇ 'ਚ ਭਜਨ ਰੇਡੀਓ, ਜਿੱਦਾਂ ਸਾਰੇ ਰੇਡੀਓ ਤੁਸੀਂ ਪੜ੍ਹ ਲੈਣੇ ਕਿਹੜੀ ਕਿਹੜੀ। ਆਪਾਂ ਹੁਣ ਗੁਰਦੁਆਰਾ ਦੂਖਨਿਵਾਰਨ ਸਾਹਿਬ ਆ ਆ ਗਿਆ ਨਾ, ਲੁਧਿਆਣੇ ਦਾ ਮੈਂ ਕਿਹਾ ਗੁਰਦੁਆਰਾ ਜਿਹੜੇ ਹੈਗੇ ਆ। ਹੁਣ ਆਪਾਂ ਇਹਨੂੰ ਕਲਿੱਕ ਕੀਤਾ।
ਇਹੋ ਪਦਾਰਥ ਬਾਂਝ ਲਹੈ।
ਸੋ ਇਸ ਤਰ੍ਹਾਂ ਇਹ ਕਨੈਕਟ ਹੋਇਆ ਲੁਧਿਆਣੇ ਦੇ ਗੁਰਦੁਆਰੇ ਨਾਲ। ਗੁਰਦੁਆਰਾ ਪ੍ਰਭ ਮਿਲਨ ਕਾ ਚਾਓ, ਹਿੰਦੀ ਕ੍ਰਿਸਚਨ, ਜਾਂ ਅੱਗੇ ਜਿਸ ਉਹਨਾਂ ਦੇ ਅੱਗੇ ਜੀਸਸ ਵਗੈਰਾ ਦੇ। ਇਹ ਅੱਗੇ ਆਪਾਂ ਆਪਣਾ ਦੇਖ ਲੈਣਾ ਹੋਰ ਕਿਹੜਾ ਗੁਰਦੁਆਰਾ ਸਾਹਿਬ ਹੈਗਾ ਇੱਥੇ। ਇੱਧਰ ਲੱਭਣੇ ਪੈਣੇ, ਵਿੱਚੋਂ ਲੱਭ ਕੇ ਐਡ ਕਰੀ ਜਾਣੇ ਨਾਲ ਨਾਲ, ਉਹ ਉਹ ਫੇਵਰਟ ਵੀ ਚੱਲ ਜਾਣੇ ਹੈਗੇ, ਠੀਕ ਆ। ਐਡ ਕਿੱਥੋਂ ਕਰਨੇ ਆ? ਦੇਖੋ, ਆਹ ਐਡ ਕਰੀ ਜਾਣੇ, ਦੇਖੋ ਹਾਰਟ ਦਾ ਬਣਿਆ ਨਾ ਚੱਕਰ ਇੱਥੇ, ਇਹਦੇ 'ਚ ਐਡ ਕਰੀ ਜਾਣੇ, ਹਾਰਟ ਦਾ ਬਣਿਆ ਹੋਇਆ, ਇਹ ਲਿਸਟ ਬਣ ਜਾਣੀ ਫਿਰ ਤੁਹਾਡੀ, ਠੀਕ ਹੈ। ਸੋ ਇਸ ਤਰ੍ਹਾਂ ਆਪਾਂ ਹੁਣ ਜਦੋਂ ਆਪਾਂ ਜੇ ਲੱਭਦੇ ਲੱਭਦੇ ਬਹੁਤ ਸਾਰੇ ਰੇਡੀਓ ਇੱਥੇ ਹੁੰਦੇ, ਰੇਡੀਓ ਸਟੇਸ਼ਨ ਹੁੰਦੇ ਆ, ਇਹ ਆਪਾਂ ਲੱਭਦੇ ਹਾਂ ਲੱਭਦੇ ਹਾਂ। ਆਹ ਦੇਖੋ ਕਿੰਨੇ ਰੇਡੀਓ ਸਟੇਸ਼ਨ ਇੱਥੇ ਆਉਣ ਡਏ ਆ। ਤੋ ਆਪਾਂ ਇੰਡੀਆ ਦੇ ਜੇ ਇੰਡੀਆ ਰਿਲੀਜੀਅਸ, ਇਹ ਤੁਹਾਨੂੰ ਮੈਂ ਇੱਕ ਲਿਸਟ ਬਣਾਈ ਮੈਂ ਆਲਰੇਡੀ, ਜੇ ਤੁਹਾਨੂੰ ਤੁਸੀਂ ਦੇਖਣੀ ਆ ਤਾਂ ਮੈਂ ਦੇਖ ਸਕਦਾ। ਰਿਲੀਜੀਅਸ ਵਿੱਚ ਆਪਾਂ ਹਰਿਮੰਦਰ ਸਾਹਿਬ ਇੱਥੇ ਆਉਣਾ, ਆਹ ਸਿੱਖ ਕੀਰਤਨ ਰੇਡੀਓ, ਸਿੱਖ ਕਥਾ radio, S G P C live Harmandir Sahib, ਦੇਖੋ ਆਹ ਵੀ ਹੈਗਾ, ਇਹਨੂੰ ਆਪਾਂ ਕਲਿੱਕ ਕਰਦੇ ਹਾਂ।
ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ। ਤੁਰ ਕਰਮ ਪਾਇਆ ਤੁਧ ਜਿਨ ਕੋ ਸੇ ਨਾਮ ਹਰ ਕੈ ਲਾਗੇ।
ਸੋ ਇਹ ਤੋਂ ਆਵਾਜ਼ ਕਰ ਲੈਣੀ ਆਪਾਂ, ਠੀਕ ਆ, ਆਵਾਜ਼ ਘੱਟ ਵੱਧ ਆ ਦੇਖੋ। ਸੋ ਇਸ ਤਰ੍ਹਾਂ ਆਪਾਂ ਜਿਹੜੇ ਇਹਨੂੰ ਜਿੱਦਾਂ ਆਪਾਂ ਇਹ ਹੁਣ ਖੋਲ੍ਹਿਆ, ਇਹਨੂੰ ਆਪਾਂ ਫੇਵਰਟ ਦੇ ਵਿੱਚ ਕਲਿੱਕ ਕਰ ਦੇਣਾ, ਫੇਵਰਟ ਜੀ ਇਹ ਐਡ ਹੋ ਜਾਣਾ ਹੈ, ਠੀਕ ਆ। ਇੱਕ ਲਿਸਟ ਬਣਦੀ ਜਾਣੀ ਹੈ। ਤੋ ਮੈਂ ਜਿਹੜੀ ਲਿਸਟ ਬਣਾਈ ਆ, ਆਹ ਦੇਖੋ ਸਾਰੇ ਆਪਾਂ ਇੰਡੀਆ ਦੇ ਆ ਗਏ, ਠੀਕ ਆ। ਹੁਣ ਆਪਾਂ ਆਪ ਆਪਣੀ ਕੰਟਰੀਆਂ ਦੇਖ ਸਕਦੇ ਹਾਂ, ਇੱਥੇ ਕਿਹੜੀ ਕਿਹੜੀ ਕੰਟਰੀਆਂ ਦੇਖੋ ਸਾਰੇ ਵਰਲਡ ਦੇ ਆ, ਪਾਕਿਸਤਾਨ ਦੇ ਵੀ ਹੈਗੇ ਆ ਦੇਖੋ, ਫਿਲੀਪੀਨ, ਸਿੰਗਾਪੁਰ ਸਾਰੇ ਹੈਗੇ ਆ। ਤੋ ਜਿਹੜੀ ਕੰਟਰੀ ਦਾ ਵੀ ਆਪਾਂ ਸੁਣਨਾ ਹੈਗਾ ਆਪਾਂ ਉਹਦੇ ਸੁਣ ਸਕਦੇ। ਇਹ ਇਹ ਸੀਗਾ ਏਸ਼ੀਆ ਦੇ, ਠੀਕ ਆ। ਹੁਣ ਆਪਾਂ ਚੱਲ ਜਾਣਾ ਹੈਗਾ ਨੌਰਥ ਅਮਰੀਕਾ, ਜਿੱਦਾਂ ਇਹਦੇ ਵਿੱਚ ਕੈਨੇਡਾ ਆਉਣਾ, ਠੀਕ ਆ, ਜਾਂ ਹੋਰ ਮੁਲਕ ਆ ਜਾਂਦੇ ਆ। ਕੈਨੇਡਾ ਦੇ ਕਿਹੜੇ ਆਲ ਆਲ ਵਿੱਚ ਵੀ ਆਪਾਂ ਕਰ ਸਕਦੇ ਹਾਂ। ਇਹਦੇ ਵਿੱਚ ਧਾਰਮਿਕ ਵੀ ਆ ਜਾਣੇ, ਸਪਿਰਚੁਅਲ। ਇਹਦੇ ਵਿੱਚ ਆਪਾਂ ਲੱਭ ਸਕਦੇ ਹਾਂ ਕਿ ਕਿਹੜੇ ਧਾਰਮਿਕ ਆ, ਇੰਡੀ ਮਿਊਜ਼ਿਕ। ਸੋ ਉਦੋਂ ਲੱਭ ਕੇ ਆਪਾਂ ਐਡ ਕਰ ਲੈਣਾ, ਜਿੱਦਾਂ ਨਿਊਜ਼ ਦੇ ਚੈਨਲ ਆ ਗਏ ਵਿੱਚ, ਹੈ ਨਾ। ਰਿਲੀਜੀਅਸ ਆ ਗਏ, ਕੈਨੇਡਾ ਰਿਲੀਜੀਅਸ। ਰਿਲੀਜੀਅਸ ਵਿੱਚ ਕਿਹੜੇ ਕਿਹੜੇ ਆ ਜੀ? ਇਹਦੇ ਵਿੱਚ ਕਾਫੀ ਇੱਕ ਗੁਰਬਾਣੀ ਆ, ਦੇਖੋ ਗੁਰਬਾਣੀ ਦਾ ਗੁਰਦੁਆਰਾ ਸਾਹਿਬ ਦੂਖਨਿਵਾਰਨ ਸਾਹਿਬ, ਇਹ ਸਰੀ ਦਾ ਹੋਣਾ ਵੇਖਾ। ਗੁ ਦੁੱਖ ਗੁਰੂ ਨਾਨਕ ਸਿੱਖ ਗੁਰਦੁਆਰਾ ਸਰੀ, ਸਰੀ ਦੇ ਚਾਰ ਪੰਜ ਗੁਰਦੁਆਰੇ ਇਹ ਸਾਹਿਬ ਵਿੱਚ ਆ ਜਾਂਦੇ ਆ। ਸ਼੍ਰੀ ਗੁਰੂ ਸਿੰਘ ਸਭਾ ਮਾਲਟਨ ਆ ਗਿਆ, ਅੰਟਾਰੀਓ, ਟੋਰਾਂਟੋ, ਸ਼੍ਰੀ ਗੁਰੂ ਸਿੰਘ ਸਭਾ ਸਰੀ। ਇਹਨਾਂ ਗੁਰਦੁਆਰਿਆਂ ਨੂੰ ਆਪਾਂ ਕਲਿੱਕ ਕਰਕੇ ਆਪਾਂ ਇਹਨੂੰ ਐਡ ਕਰ ਸਕਦੇ ਹਾਂ, ਠੀਕ ਆ। ਆਪਾਂ ਲਾਈਵ ਪ੍ਰਸਾਰਣ ਇਹਨਾਂ ਦਾ ਸੁਣ ਸਕਦੇ ਹਾਂ। ਸੋ ਆਹ ਦੇਖੋ, ਇਹਨਾਂ ਜਾ ਕੇ ਆਪਾਂ ਪਿੱਛੇ ਚੱਲ ਜਾਣਾ ਦੁਬਾਰਾ ਬੈਕ। ਤਾਂ ਮੈਂ ਆਲਰੇਡੀ ਇੱਕ ਮਾਈ ਫੇਵਰਟ ਵਿੱਚ ਬਣਾਈ ਹੋਈ ਆ, ਦੇਖਿਓ ਲਿਸਟ ਬਣਾਈ ਹੈਗੀ ਆ ਜਿਹੜੇ ਮੈਂ ਐਡ ਕੀਤੇ ਹੈਗੇ ਆ। ਧਾਰਮਿਕ ਗੁ- ਗੁਰਦੁਆਰਾ ਸਾਹਿਬ ਸ਼ਬਦ ਕੀਰਤਨ, ਉਹ ਵੀ ਐਡ ਕੀਤਾ ਸਾਰਾ, ਠੀਕ ਹੈ ਨਾ। ਦੇਖੋ ਤਖਤ ਸੱਚਖੰਡ ਹਜ਼ੂਰ ਸਾਹਿਬ, ਸੀ ਬੀ ਸੀ ਰੇਡੀਓ ਵਗੈਰਾ ਸਾਰੇ ਹੈਗੇ ਇਹ 'ਚ। ਇੱਦਾਂ ਰੈੱਡ ਐਫ ਐਮ ਸਾਡਾ ਪੰਜਾਬੀ ਰੇਡੀਓ ਕੈਲਗਰੀ ਵਾਲਾ ਵੀ ਹੈਗਾ। ਗੁਰਦੁਆਰਾ ਦੂਖਨਿਵਾਰਨ ਸਾਹਿਬ, ਮੈਂ ਕਿਹਾ ਪੰਜਾਬ ਦੇ ਆ ਗੁਰਦੁਆਰਾ ਸਾਹਿਬ। ਸਿੱਖ ਕੀਰਤਨ ਗੁਰਦੁਆਰਾ, ਆਹ ਆਹ ਜਿਹੜੇ ਗੀਤਾਂ ਦੇ ਜਿੱਦਾਂ ਆਹ ਦਸ਼ਮੇਸ਼ ਕਲਚਰ ਸੈਂਟਰ ਕੈਲਗਰੀ। ਸੋ ਦੇਖੀਏ ਦਸ਼ਮੇਸ਼ ਕਲਚਰ ਸੈਂਟਰ ਕੈਲਗਰੀ ਤੋਂ ਦੇਖੀਏ ਲਾਈਵ ਪ੍ਰਸਾਰਣ ਆਪਾਂ ਦੇਖ ਲੈਂਦੇ ਹਾਂ। ਆਹ ਦੇਖੋ ਕਨੈਕਟ ਹੋ ਰਿਹਾ ਹਾਲੇ। ਕੋਈ ਨੈੱਟ ਦੀ ਸਪੀਡ 'ਤੇ ਵੀ ਕ- ਜਿੱਦਾਂ ਇਹ ਡਿਪੈਂਡ ਕਰਦਾ ਕਿੰਨਾ ਕੁ ਇਹ ਨੈੱਟ ਦੀ ਸਪੀਡ ਆ, ਜਾਂ ਕਈ ਵਾਰ ਕਿ ਪਿੱਛੋਂ ਕੋਈ ਫਾਲਟ ਹੋਣ ਕਰਕੇ ਵੀ ਇਹ ਜਲਦੀ ਕਨੈਕਟ ਨਹੀਂ ਹੁੰਦਾ। ਸੋ ਨਹੀਂ ਹੁੰਦਾ ਤਾਂ ਆਪਾਂ ਦੂਸਰਾ ਗੁਰਦੁਆਰਾ ਸਾਹਿਬ ਦੇਖ ਲੈਣਾ, ਜਿੱਦਾਂ ਗੁਰਦੁਆਰਾ ਸਾਹਿਬ ਦਸ਼ਮੇਸ਼ ਦਰਬਾਰ ਸਰੀ, ਇਹ ਤਾਂ ਹੋ ਗਿਆ ਕਨੈਕਟ ਤਾਂ, ਠੀਕ ਹੈ ਨਾ। ਇਸ ਤਰ੍ਹਾਂ ਆਪਾਂ ਕਨੈਕਟ ਕਰ ਸਕਦੇ ਹਾਂ ਆਪਣੇ ਨਿਊਜ਼, ਧਾਰਮਿਕ ਗੁਰਦੁਆਰੇ, ਲੋਕਲ ਸਟੇਸ਼ਨਸ, ਜਿੰਨੇ ਵੀ ਤੁਸੀਂ ਜਿੱਦਾਂ ਵਰਲਡ ਵਿੱਚ ਸੁਣਨਾ ਚਾਹੁੰਦੇ ਆ। ਪਰ ਆਪਾਂ ਮਸਾਂ ਦਸ ਪੰਦਰਾਂ ਹੀ ਸੁਣ ਜਾਂ ਵੀਹ ਵੱਧ ਤੋਂ ਵੱਧ ਆਪਾਂ ਸਟੇਸ਼ਨ ਐਡ ਕਰਦੇ ਹਾਂ ਆਪਣੇ ਕੋਲ, ਹੈ ਨਾ, ਸੁਣਨ ਵਾਸਤੇ। ਜ਼ਿਆਦਾ ਤਾਂ ਆਪਣੇ ਸੁਣ ਵੀ ਨਹੀਂ ਹੁੰਦੇ। ਸੋ ਇਹਦੇ ਵਿੱਚ ਆਪਾਂ ਮੇਨ ਹੁੰਦਾ ਗੁਰਦੁਆਰਾ ਲਾਈਵ ਦਾ, ਉਹ ਵੀ ਇਹ 'ਚ ਹੈਗੇ ਆ ਦਾ ਆਪਸ਼ਨ ਇਹ 'ਚ ਹੈਗੀ ਆ। ਜਿਹਦੇ ਕੋਲ ਸਾਰੇ ਵਰਲਡ ਦੇ ਉਹਦੇ ਵਿੱਚ ਵਰਲਡ ਵਿੱਚ ਤਾਂ ਆਉਣਾ ਹੀ ਆ ਫਿਰ ਗੁਰਦੁਆਰਾ ਸਾਹਿਬ, ਠੀਕ ਆ ਨਾ। ਸੋ ਇਹਦੇ ਵਿੱਚ ਗੁਰਦੁਆਰਾ ਦੂਖਨਿਵਾਰਨ ਸਾਹਿਬ, ਮੈਂ ਕਿਹਾ ਸਰੀ ਹੈ।
ਖੇਤੇ ਅੰਦਰ ਛੁੱਟਿਆ ਕਹੁ ਨਾਨਕ ਸੁਨਾ ਫਲੀਏ।
ਇਹ ਫਲੇ ਇਹ ਵਾਸਾ ਦੀ ਵਾਰ ਮੈਂ ਇੰਡੀਆ ਤੋਂ ਹਾਂ, ਦੂਖਨਿਵਾਰਨ ਸਾਹਿਬ। ਸੋ ਇਸ ਤਰ੍ਹਾਂ ਇਹ ਜਿਹੜਾ ਰੇਡੀਓ ਆ, ਇਹ ਤੁਹਾਡਾ ਵਾਸਤੇ ਬਹੁਤ ਵਧੀਆ ਰੇਡੀਓ, ਬਜ਼ੁਰਗਾਂ ਲਈ ਬਹੁਤ ਸ- ਵਧੀਆ ਰੇਡੀਓ ਅਤੇ ਲਾਈਵ ਸੁਣਨਾ ਤੁਸੀਂ ਬਹੁਤ ਜ਼ਿਆਦਾ ਆਵਾਜ਼ ਹੋ ਜਾਂਦੀ ਹੈ ਇਹਦੀ, ਕਾਫੀ ਆਵਾਜ਼ ਆ।
ਇਹ ਤੁਸੀਂ ਅਗਰ ਆਪਣੇ ਕੋਲ ਲੈ ਕੇ ਰੱਖ ਸਕਦੇ ਆ ਤਾਂ ਉਹਦੀ ਵਧੀਆ ਗੱਲ ਆ। ਇਹਦਾ ਲਿੰਕ ਜੇ ਤੁਸੀਂ ਚਾਹੁੰਦੇ ਤਾਂ ਅਸੀਂ ਦੇ ਦਾਂਗੇ ਲਿੰਕ ਇਹਦਾ, ਨਹੀਂ ਤਾਂ ਤੁਸੀਂ ਹੋਰ ਕਿਤੋਂ ਵੀ ਖਰੀਦ ਖਰੀਦ ਸਕਦੇ ਜਿੱਦਾਂ ਹੈ ਨਾ। ਓਸ਼ਨ ਰੇਡੀਓ ਆ ਜਿੱਦਾਂ ਸਾਡੇ ਕੋਲ ਜਿਹੜਾ ਹੈ, ਛੋਟਾ ਜਿਹਾ ਹੀ ਆ ਬਸ, ਐਵੇਂ ਗਿੱਠ ਤੋਂ ਗਿੱਠ ਵੀ ਨਹੀਂ ਗਾ, ਉਹ ਥੋੜ੍ਹਾ ਹੀ ਆ, <laughs> ਗਿੱਠ ਤੋਂ ਵੀ ਛੋਟਾ ਹੈ, ਪਰ ਆਵਾਜ਼ ਬਹੁਤ ਸੋਹਣੀ ਆ ਉੱਦਾਂ। ਇਹਦੇ ਬਟਨ ਵੀ ਹੈਗੇ ਜਿੱਦਾਂ ਦੇਖੋ, home, local, preset, backward, forward ਅਤੇ ਇੱਥੇ ਪਾਵਰ ਜਿਹੜੀ ਹੁੰਦੀ ਆ ਨਾ, ਅਤੇ ਆਹ ਵੋਲੀਅਮ ਆ। ਪਰ ਆਪਾਂ ਇਹਨਾਂ ਨੂੰ ਬਟਨਾਂ ਨੂੰ ਘੱਟ ਯੂਜ਼ ਕਰਕੇ ਆਪਾਂ ਰਿਮੋਟ ਤੋਂ ਯੂਜ਼ ਕਰਦੇ ਜ਼ਿਆਦਾ। ਰਿਮੋਟ ਵਿੱਚ ਵੀ ਸੇਮ ਫੰਕਸ਼ਨ ਹੈ, ਜਿੱਦਾਂ ਬੈਕ, ਫਾਰਵਰਡ, ਅਪ, ਡਾਊਨ, ਇਹ ਜਿੱਦਾਂ ਸੈਟਿੰਗ ਕਰਨੀ ਜਾਂ ਲਾਉਣਾ, ਓਕੇ ਕਰ ਦੇਣਾ ਵਿੱਚੋਂ ਜਿਹੜਾ ਵੀ ਸਿਲੈਕਟ ਕਰਕੇ। ਸੋ ਇੱਦਾਂ ਵੀ ਆਪਾਂ ਕਰ ਸਕਦੇ ਹਾਂ, ਠੀਕ ਆ। ਆਹ ਦੇਖੋ ਐਡ ਐਡ ਫੰਕਸ਼ਨ ਆ ਦੇਖੋ, ਐਡ ਫੇਵਰਟ ਜਿਹੜਾ ਹੁੰਦਾ ਨਾ, ਫੇਵਰਟ ਦਾ ਬਟਨ ਆ ਜਿਹੜਾ ਆਪਾਂ ਲਿਸਟ ਵਿੱਚ ਐਡ ਕਰਦੇ ਹਾਂ, ਇਨ ਕਰ ਦੇਣਾ, ਇੱਥੋਂ ਇੱਥੋਂ ਲਿਸਟ ਵਿੱਚ ਕੱਢਣਾ, ਇੱਥੋਂ ਐਡ ਕਰਨਾ, ਇੱਥੋਂ ਕੱਢਣਾ। ਜਿੱਦਾਂ ਆਪਾਂ ਲਿਸਟ ਬਣਾ ਲੈਣੀ ਜਿਹੜੇ ਸਟੇਸ਼ਨ ਆਪਾਂ ਸੁਣਨੇ ਆ ਨਾ, ਅਤੇ ਉਹਦੀ ਵੀ ਲਿਸਟ ਬਣਾ ਲੈਣੀ, ਲਿਸਟ ਕਰਦੇ ਜਾਣਾ ਇੱਥੋਂ ਇੱਥੋਂ ਆਪ ਹੀ ਐਡ ਹੁੰਦੇ ਜਾਣੇ, ਇੱਕ ਲਿਸਟ ਬਣੀ ਜਾਣੀ ਫੇਵਰਟ ਦੀ। ਜਿਹੜੀ ਆਹ ਜਿਹੜੀ ਲਿਸਟ ਤੁਹਾਨੂੰ ਦਿਖਾਉਂਦਾ ਮੈਂ, ਆਹ ਜਿਹੜੀ ਫੇਵਰਟ ਦੀ ਲਿਸਟ ਸਭ ਤੋਂ ਉੱਪਰ ਆ ਨਾ, ਇਹ ਬਣ ਇਹ ਲਿਸਟ ਬਣ ਜਾਣੀ ਤੁਹਾਡੀ। ਇਹਦੇ ਵਿੱਚ ਸੁਣ ਸੁਣ ਸਕਦੇ ਹਾਂ ਵਧੀਆ ਵਧੀਆ ਗੁਰਦੁਆਰਾ ਸਾਹਿਬ ਜਿਹੜੇ ਕਿ ਤੁਸੀਂ ਤੁਹਾਨੂੰ ਫੇਵਰਟ ਹੈ ਜਿੱਦਾਂ ਲੱਗਦਾ ਸਵੇਰੇ ਸਵੇਰੇ ਜਾਂ ਸਾਰੀ ਦਿਹਾੜੀ ਵੀ ਸੁਣ ਸਕਦੇ ਹੋ, ਸਾਰੀ ਦਿਹਾੜੀ ਚੱਲੀ ਜਾਂਦੇ। ਕਥਾ ਕਥਾ ਦੇ ਹੈਗੇ ਆ ਗੁਰਦੁਆਰੇ ਇੱਥੇ ਰੇਡੀਓ ਸਟੇਸ਼ਨਸ, ਕੀਰਤਨ ਇਕੱਲੇ ਦੇ ਹੈਗੇ ਆ ਅਤੇ ਲਾਈਵ ਪ੍ਰਸਾਰਣ ਵੀ ਹੈਗਾ, ਠੀਕ ਆ। ਸੋ ਆਪਾਂ ਜਿੱਦਾਂ ਹੋਰ ਕੁਛ ਲਾ ਲੈਂਦੇ ਹਾਂ, ਖਬਰਾਂ ਲਾ ਲੈਂਦੇ ਹਾਂ, ਦੇਖੋ ਇੰਗਲਿਸ਼ 'ਚ ਕਨੈਕਟਿੰਗ ਹੋ ਰਿਹਾ ਹਾਲੇ ਹੈ ਨਾ।
Country. We've got aluminum, steel, copper, auto parts, and those types of things.
ਤੋ C B C radio Canada. ਸੋ ਇਸ ਤਰ੍ਹਾਂ ਜਿਹੜਾ ਅਸੀਂ ਆਪਣੇ ਤਖਤ ਸੱਚਖੰਡ ਹਰੂ ਹਜ਼ੂਰ ਸਾਹਿਬ, ਆਹ ਦੇਖੋ
ਅਪਸਗਨ ਤਿਸ ਕੋ ਲਗੇ।
ਉਹ ਲਾਈਵ ਪ੍ਰਸਾਰਣ ਚੱਲਣ ਡਿਆ ਇਸ ਵੇਲੇ। ਕਿਤੇ ਵੀ ਪੂਰੇ ਵਰਲਡ ਵਿੱਚ ਅਸੀਂ ਇਸ ਰੇਡੀਓ 'ਤੇ ਸੁਣ ਸਕਦੇ ਹਾਂ ਲਾਈਵ ਪ੍ਰਸਾਰਣ। ਜਿਵੇਂ ਟੀ ਵੀ ਲਾਉਣ ਦੀ ਲੋੜ ਨਹੀਂ, ਫਿਰ ਇੱਥੋਂ ਸਿੱਧਾ ਹੀ ਸੁਣ ਸਕਦੇ ਹਾਂ ਨਾ। ਸੋ ਜਿੱਦਾਂ ਆਈ ਪੀ ਟੀ ਵੀ 'ਤੇ ਵੀ ਆ ਰਿਹਾ ਸਾਰਾ ਪ੍ਰਸਾਰਣ, ਸੋ ਸੇਮ ਹੀ ਇੱਥੇ ਆਉਂਦਾ ਸਾਰਾ ਪ੍ਰਸਾਰਣ। ਇੱਥੇ ਆਡੀਓ ਆਉਂਦੀ, ਉੱਥੇ ਵੀਡੀਓ ਆਉਂਦੀ ਹੈ, ਇਹ ਫਰਕ ਆ।
ਹੋਰ ਇਸ ਰੇਡੀਓ ਬਾਰੇ ਕੋਈ ਕੁਐਸਚਨ ਪੁੱਛਣੇ ਜਾਂ ਮੈਂ ਲਿੰਕ ਥੱਲੇ ਲਿਖ ਇਹਦਾ ਦੇ ਦੂੰਗਾ, ਤੁਸੀਂ ਉੱਥੋਂ ਖਰੀਦ ਸਕਦੇ, ਜਾਂ ਤੁਸੀਂ ਕਿਸੇ ਵੀ ਜਿੱਥੇ ਵੀ ਤੁਹਾਨੂੰ ਸਰਚ ਮਾਰ ਲਿਓ wifi internet radio, ਇਹ ਓਸ਼ੀਅਨ ਕੰਪਨੀ ਦਾ ਆ ਜਿਹੜਾ ਇਹ, ਪਰ ਤੁਸੀਂ ਹੋਰ ਕਿਸੇ ਦਾ ਵੀ ਖਰੀਦ ਸਕਦੇ ਹੋ, ਪਰ ਇਹ ਈਜ਼ੀ ਬਹੁਤ ਹੈ। ਜਿੱਦਾਂ ਵੀ ਇਹ ਜਿਹੜਾ ਇੰਗਲਿਸ਼ ਆਉਣੀ ਜ਼ਰੂਰੀ ਆ ਜਿਨ੍ਹਾਂ ਨੇ ਚਲਾਉਣਾ। ਅਗਰ ਬਜ਼ੁਰਗਾਂ ਨੂੰ ਇੰਗਲਿਸ਼ ਨਹੀਂ ਆਉਂਦੀ ਜਾਂ ਜਿਨ੍ਹਾਂ ਨੂੰ ਜੇ ਯੰਗਸ ਨੇ ਯੰਗਸਟਰ ਨੇ ਖਰੀਦਣਾ ਤਾਂ ਉਹਨਾਂ ਨੂੰ ਇੰਗਲਿਸ਼ ਵੀ ਆਉਣੀ ਜ਼ਰੂਰੀ ਹੈ। ਜਿੱਦਾਂ ਆਪਾਂ ਮੋਬਾਇਲ ਮੋਬਾਇਲ ਚਲਾਉਂਦੇ ਹਾਂ, ਬਿਲਕੁਲ ਇਹੀ ਗੱਲ ਹੈ, ਇਸੇ ਤਰ੍ਹਾਂ ਹੈ। ਸੋ ਖਰੀਦ ਕੇ ਇਹ ਘਰ ਘਰ ਵਾਸਤੇ ਬਹੁਤ ਵਧੀਆ ਚੀਜ਼ ਆ। ਅਸੀਂ ਕਈ ਸਾਲਾਂ ਤੋਂ ਇਹ ਯੂਜ਼ ਕਰ ਰਹੇ ਹਾਂ, ਤੋ ਅਸੀਂ ਆਪ ਜੀ ਨੂੰ ਬੇਨਤੀ ਕਰਦੇ ਹਾਂ ਕਿ ਤੁਸੀਂ ਵੀ ਲਿਆ ਸਕਦੇ ਹੋ। ਥੋੜ੍ਹਾ ਜਿਹਾ ਜਿੱਦਾਂ ਕੋਸਟਲੀ ਹੁੰਦਾ, ਪਰ ਇੰਨਾ ਜ਼ਿਆਦਾ ਵੀ ਨਹੀਂ ਗਾ। ਇਸ ਸਾਰੇ ਵਿੱਚ ਹੀ ਸਾਰਾ ਕੁਛ ਆ ਜਾਂਦਾ। ਜਿੱਦਾਂ ਇਹਦੇ ਵਿੱਚ ਕੋਈ ਐਂਟੀਨਾ ਦੀ ਲੋੜ ਨਹੀਂ, ਬੱਦਲ ਮੌਸਮ ਖਰਾਬ ਹੋ ਗਿਆ ਤਾਂ ਉਹਦੀ ਵੀ ਲੋੜ ਨਹੀਂ ਕਿਸੇ ਚੀਜ਼ ਦੀ, ਬਸ ਇੰਟਰਨੈਟ ਚਾਹੀਦਾ ਹਰ ਵੇਲੇ, ਜਦੋਂ ਮਰਜ਼ੀ ਲਾਓ, ਜਦੋਂ ਮਰਜ਼ੀ ਚਲਾਓ, ਠੀਕ ਹੈ ਨਾ। ਕਈ ਵਾਰ ਨਹੀਂ ਸਟਾਰਟ ਹੁੰਦਾ ਤਾਂ ਉਹਨੂੰ ਰੀਸਟਾਰਟ ਕਰ ਲਓ, ਜਿੱਦਾਂ ਪਿੱਛੋਂ ਤਾਰ ਪਾਵਰ ਦੀ ਲਾ ਦਿਓ, ਫਿਰ ਜਿੱਦਾਂ ਪੰਜ ਸੱਤ ਸਕਿੰਟ ਬਾਅਦ ਫਿਰ ਲਾ ਦਿਓ, ਦਸ ਮਿੰਟ ਦਸ ਸਕਿੰਟ ਬਾਅਦ ਉਹ ਦੁਬਾਰਾ ਰੀਬੂਟ ਹੋ ਕੇ ਦੁਬਾਰਾ ਸਹੀ ਹੋ ਜਾਊਗਾ। ਜੇ ਕਈ ਵਾਰੀ ਇਹ ਹੁੰਦਾ ਵੀ ਜਦੋਂ wifi ਨਾਲ ਕਨੈਕਟ ਨਹੀਂ ਹੁੰਦਾ ਤਾਂ ਉਹਨੂੰ ਦੁਬਾਰਾ ਕਨੈਕਟ ਕਰ ਲਓ, ਜਿੱਦਾਂ ਹੀ ਦੱਸਿਆ ਸੀਗਾ। ਕੋਈ ਵੀ ਸਵਾਲ ਇਹਦੇ ਬਾਰੇ ਹੋਵੇ ਤਾਂ ਥੱਲੇ ਕਮੈਂਟ ਵਿੱਚ ਜ਼ਰੂਰ ਦੱਸਣਾ ਜੀ। ਆਪ ਜੀ ਦਾ ਬਹੁਤ ਬਹੁਤ ਧੰਨਵਾਦ।